ਤੁਸੀਂ ਦੇਖ ਰਹੇ ਹੋ ਇਸ ਸਮੇਂ ਥਾਣਾ ਮਾਛੀਵਾੜਾ ਸਾਹਿਬ ਦੇ ਅੱਗੇ ਇੱਕ ਧਰਨਾ ਲੱਗਿਆ ਹੋਇਆ ਹੈ, ਜੋ ਕਿ ਨਿਹੰਗ ਸਿੰਘਾਂ ਨੇ ਇੱਕ ਵਿਵਾਦ ਤੋਂ ਬਾਅਦ ਗੁਰਦੁਆਰਾ ਗਣੀ ਖਾਂ ਨਵੀਂ ਖਾਂ ਦੇ ਉੱਪਰ ਡੇਰੇ ਲਾ ਰਹੇ ਨੇ, ਉਹ ਕਬਜ਼ਾ ਛੁਡਵਾਉਣ ਦੇ ਲਈ ਪੂਰੀ ਰਾਤ ਦਾ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਵੀ ਕਬਜ਼ਾ ਲੱਗਿਆ ਹੋਇਆ। ਇਹ ਜੋ ਕਬਜ਼ਾ ਲੱਗਿਆ ਹੋਇਆ ਉਹਨੂੰ ਛੁਡਾਉਣ ਦੇ ਲਈ ਧਰਨਾ ਲੱਗਿਆ ਹੋਇਆ। ਕੀ ਕਹਿੰਦੇ ਨੇ, ਦੱਸਿਆ ਕੁਛ ਇਹਨਾਂ ਨੇ ਰਾਤ ਫਿਰ ਅੰਦਰੋਂ ਕੋਈ ਦੱਸਿਆ ਪੁਲਿਸ ਨੇ ਵੀ ਕੀ ਕਾਰਵਾਈ ਬਾਰੇ?
ਨਹੀਂ, ਇਹ ਕੋਈ ਕਾਰਵਾਈ ਨਹੀਂ ਕਰ ਰਹੇ ਹੈਗੇ।
ਅੱਛਾ, ਕੀ ਕਹਿੰਦੇ ਕੀ ਨਹੀਂ?
ਕੁਛ ਨਹੀਂ ਇਹ ਕਹਿੰਦੇ, ਬਸ ਇਹੀ ਕਹਿੰਦੇ ਨੇ ਵੀ ਤੁਸੀਂ ਹਜੇ 8 ਦਿਨ ਦੀ ਵੇਟ ਕਰੋ।
ਅੱਛਾ ਜੀ।
ਜਿਵੇਂ ਖੇੜਾ ਕਹਿੰਦਾ ਬਾਬਾ ਜੀ ਨੂੰ, ਉਵੇਂ ਬਾਬਾ ਜੀ ਉਹਨਾਂ ਦੇ ਬਚਨਾਂ ਤੇ, ਖੇੜੇ ਦੇ ਬਚਨਾਂ ਤੇ ਚੱਲਦਾ ਵਾ।
ਹਾਂਜੀ।
ਬਾਬਾ ਜੀ ਕੋਈ ਸੰਗਤ ਬਾਰੇ ਨਹੀਂ ਸੋਚਦਾ।
ਕਿਹੜੇ ਬਾਬਾ ਜੀ?
ਇਹ ਆਪਣੇ ਬਚਨ ਸਿੰਘ ਕਿਰਪਾਨ ਭੇਟ ਵਾਲੇ।
ਅੱਛਾ ਜੀ, ਕਿਰਪਾਨ ਭੇਟ।
ਹਾਂ, ਇਹਨਾਂ ਨੇ ਕੋਈ ਸੋਚਿਆ ਨੀਗਾ, ਨਾ ਇਹ ਕੋਈ ਗੱਲ ਦੱਸਦੇ ਨੇ।
ਅੱਛਾ ਜੀ। ਅੱਛਾ, ਪਹਿਲਾਂ ਇਹਨਾਂ ਨੇ ਟਾਈਮ ਵੀ ਦਿੱਤਾ ਸੀਗਾ ਮੇਰੇ ਖਿਆਲ 'ਚ।
ਟਾਈਮ ਇਹਨਾਂ ਨੇ ਆਪਾਂ ਨੂੰ 15 ਦਿਨਾਂ ਦਾ ਦਿੱਤਾ ਸੀ, ਜਦ ਬਾਬਾ ਦਿੱਲੀ ਵਾਲੇ ਬਾਬਾ ਜੀ ਆਏ ਸੀਗੇ।
ਹਾਂਜੀ।
15 ਦਿਨਾਂ ਦਾ ਦਿੱਤਾ ਸੀ। 15 ਦਿਨਾਂ ਤੋਂ ਬਾਅਦ ਹੁਣ ਤਾਂ ਡੇਢ ਮਹੀਨਾ ਹੋ ਗਿਆ। ਡੇਢ ਮਹੀਨੇ ਤੋਂ ਬਾਅਦ ਇਹਨਾਂ ਨੇ ਫੇਰ ਆਪਾਂ ਤੋਂ ਟਾਈਮ ਲਿਆ ਸੀ 5 ਦਿਨਾਂ ਦਾ, ਵੀ 5 ਦਿਨਾਂ ਨੂੰ ਉੱਠਾਂਗੇ।
ਹਾਂਜੀ।
5 ਦਿਨਾਂ ਤੋਂ ਬਾਅਦ ਇਹਨਾਂ ਨੇ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਕਿਹਾ ਸੀ ਵੀ ਅਸੀਂ ਸਵੇਰ ਨੂੰ ਉੱਠਾਂਗੇ।
ਅੱਛਾ ਜੀ।
ਇਹਨਾਂ ਨੇ ਕੋਈ ਨਹੀਂ ਆਈ ਗਈ ਦਿੱਤੀ, ਨਾ ਇਹ ਆਪਣਾ ਪੁਲਿਸ ਵਾਲੇ ਕਰਦੇ ਨੇ।
ਨਹੀਂ, ਉੱਠਣ ਦੇ ਲਈ ਉਹ ਟਾਈਮ ਕਿਉਂ ਲਾ ਰਹੇ ਨੇ?
ਇਹ ਤਾਂ ਹੁਣ ਤੁਸੀਂ ਪੁੱਛੋ, ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਪੁੱਛੋ ਵੀ ਕਾਹਤੇ ਨਹੀਂ ਉੱਠਦੇ ਹੈਗੇ ਇਹ।
ਠੀਕ ਹੈ ਜੀ।
ਤੁਸੀਂ ਇਹਨਾਂ ਨੂੰ ਕੋਈ ਇਹ ਜਵਾਬ ਤਾਂ ਤੁਸੀਂ ਵੀ ਨਹੀਂ ਲੈਂਦੇ ਇਹ ਜਵਾਬ ਤਾਂ।
ਨਹੀਂ, ਕੋਈ ਨਹੀਂ, ਕਰਾਂਗੇ ਅੱਜ ਹੀ ਗੱਲ ਜੀ।
ਇਹ ਜਵਾਬ ਤੁਸੀਂ ਲੈਂਦੇ ਹੀ ਨਹੀਂਗੇ ਵੀ ਤੁਸੀਂ ਕਿਉਂ ਨਹੀਂ ਉੱਠਦੇ।
ਠੀਕ ਹੈ। ਠੀਕ।
ਉੱਠਦੇ ਤਾਂ ਗੋਲਕਾਂ ਨੂੰ ਬੈਠੇ ਰਾਜੂ।
ਕਿਉਂ ਜਦ 4 ਗੋਲਖਾਂ ਪੁੱਟੀਆਂ ਨੇ
ਅੱਛਾ ਜੀ।
ਘਰ ਦੀ
ਤੇ ਹੁਣ ਪੰਜਵੀਂ
ਅੱਛਾ।
ਗੋਲਕ ਆ, ਹੋਰ ਰੌਲਾ ਤਾਂ ਗੋਲਕ ਦਾ ਹੀ ਹੈ ਬਾਬਿਆਂ ਨੂੰ, ਹੋਰ ਉਹ ਕੁਛ ਨਹੀਂ ਹੈ।
ਗੋਲਕ ਤੇ ਬੈਠੇ ਨੇ ਇਹ। ਹਾਂ, ਬਾਬਿਆਂ ਨੂੰ ਉਹਨਾਂ ਨੂੰ ਹੋਰ ਕੋਈ ਚੱਕਰ ਨਹੀਂ ਹੈਗਾ। ਬਾਕੀ ਸੰਗਤ ਸਾਰੀ ਕਹਿੰਦੀ ਆ, ਕਾਰ ਸੇਵਾ ਕਹਿੰਦੀ ਆ।
ਅੱਛਾ।
ਜਦ ਅਸੀਂ ਕਹਿੰਦੇ ਵੀ ਅਸੀਂ ਕਾਰ ਸੇਵਾ ਹੀ ਰੱਖਣੀ ਆ, ਕਾਰ ਸੇਵਾ ਹੀ ਚਾਹੀਦੀ ਆ, ਫਿਰ ਇਹਨਾਂ ਨੂੰ ਤਾਂ ਇੰਨਾ ਕਰਨ ਦਾ ਨਹੀਂ ਲੋੜ ਹੈਗੀ।
ਹਾਂ।
ਹੁਣ
ਕੀ ਲੱਗਦਾ ਇਹ ਵੀ ਕਿਹਾ ਜਾ ਰਿਹਾ ਕਿ ਸੰਗਤ ਵੀ ਘਟੀ ਆ ਹੁਣ ਉਦੋਂ ਦੀ, ਜਦੋਂ ਦੇ ਨਿਹੰਗ ਸਿੰਘ ਬੈਠੇ ਨੇ ਉੱਥੇ ਜੀ।
ਫਿਰ ਸੰਗਤ ਨੇ ਘਟਣਾ ਹੀ ਆ। ਕਛਹਿਰੇ ਸੁੱਕਣੇ ਪਾਉਂਦੇ ਨੇ ਉੱਥੇ, ਘੋਟੇ ਘੋਟਦੇ ਨੇ, ਕੰਧਾਂ ਦੇ ਉੱਤੇ ਪਿਸ਼ਾਬ ਕਰਦੇ ਨੇ।
ਹਾਂਜੀ। ਹਾਂਜੀ।
ਉੱਥੇ ਤਾਂ ਆਲੇ ਦੁਆਲੇ ਦੇ ਤਾਂ ਆਪਣੇ ਮਹਾਜਨ ਲੋਕ ਤਾਂ ਆਉਣਾ ਹੀ ਹਟ ਗਏ, ਉੱਥੇ ਕੋਈ ਵੀ ਨਹੀਂ ਆਉਂਦਾ ਹੈਗਾ।
ਅੱਛਾ ਜੀ। ਠੀਕ।
ਇਹਨਾਂ ਨੂੰ ਆਪਣੇ ਆਪ ਚਾਹੀਦਾ।
ਇਹ ਪੱਕਾ ਦਿਨ ਰਾਤ ਦਾ ਮੋਰਚਾ ਜੀ ਪੱਕਾ?
ਹਾਂਜੀ, ਪੱਕਾ।
ਇਹ ਦੇਖ ਸਕਦੇ ਹੋ ਪੱਕਾ ਮੋਰਚਾ ਲੱਗਿਆ ਹੋਇਆ ਰਾਤ ਦਾ ਵੀ, ਹਾਲਾਂਕਿ ਬਹੁਤ ਜ਼ਿਆਦਾ ਠੰਡ ਆ, ਪਰ ਇਹ ਠੰਡ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਇਹ ਮੋਰਚਾ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਅੱਛਾ, ਕੀ ਕਹਿਣਾ ਚਾਹੋਗੇ ਜੀ, ਇਹ ਮੋਰਚਾ ਜਿਹੜਾ ਚੱਲ ਰਿਹਾ ਵੀ ਕੋਈ ਸਫਲਤਾ ਮਿਲੀ ਹੈ ਹਜੇ?
ਹਜੇ ਕੋਈ ਸਫਲਤਾ ਨਹੀਂ ਮਿਲੀ ਇਹਦੀ।
ਅੱਛਾ ਜੀ। ਕੋਈ ਪੁਲਿਸ ਵੱਲੋਂ ਕੀ ਕੱਲ੍ਹ ਕੋਈ ਆਸ਼ਵਾਸਨ ਦਿੱਤਾ ਗਿਆ ਕੁਝ?
ਕੱਲ੍ਹ ਡਿਪਟੀ ਸਾਹਿਬ ਆਏ ਸੀ ਸਮਰਾਲੇ ਵਾਲੇ, ਉਹ ਟਾਈਮ ਮੰਗ ਰਹੇ ਸੀ 4-5 ਦਿਨ ਦਾ, ਕਿਉਂਕਿ ਪਹਿਲਾਂ ਹੀ ਸਾਡੀਆਂ ਦਰਖਾਸਤਾਂ ਤਾਂ ਕਾਫੀ ਦੇਰ ਦੀਆਂ ਹੋਈਆਂ ਹੋਈਆਂ।
ਅੱਛਾ ਜੀ। ਅੱਛਾ ਜੀ। ਹਾਂਜੀ।
ਇੱਕ ਦਰਖਾਸਤ ਹੋਈ ਨੂੰ ਤਾਂ 1.5 ਮਹੀਨਾ ਹੋ ਗਿਆ।
ਫਿਰ ਦੂਸਰੀ ਡਿਊਟੀ ਸਾਨੂੰ 10 ਦਿਨ ਪਹਿਲਾਂ ਦਿੱਤੀ ਹੈ।
ਇਹ ਸਿੱਖਾਂ ਨੂੰ ਸਿੱਖਾਂ ਖਿਲਾਫ ਹੀ ਮੋਰਚੇ ਲਾਉਣੇ ਪੈ ਗਏ, ਹਾਲਾਤ ਕੀ ਕਾਰਨ ਰਿਹਾ ਇਹ ਬਣਨ ਦੇ ਜੀ?
10 ਦਿਨ ਤੋਂ ਇਹ ਸਿੱਖਾਂ ਦੇ ਬਾਣਿਆਂ ਦੇ ਵਿੱਚ ਜਦੋਂ ਹੋਰ ਚੀਜ਼ਾਂ ਵੜਦੀ ਹੈ ਫਿਰ ਉਹਨੂੰ ਸਿੱਖ ਨਹੀਂ ਕਹਿੰਦੇ।
ਅੱਛਾ ਜੀ।
ਬਾਣਾ ਤਾਂ ਸਿੱਖ ਦਾ ਹੁੰਦਾ, ਪਰ ਉਹ ਸਿੱਖ ਹੁੰਦੇ ਨਹੀਂ, ਕਿਉਂਕਿ ਸਿੱਖ ਕਦੇ ਵੀ ਗੁਰੂ ਦੀਆਂ ਗੋਲਕਾਂ ਨਹੀਂ ਤੋੜੂਗਾ, ਗੁਰੂ ਦੇ ਉਹ ਆ ਕੇ ਬੇਅਦਬੀ ਨਹੀਂ ਕਰੂਗਾ, ਸਿੱਖ ਥੋੜ੍ਹਾ ਕਰੂਗਾ ਅੱਗੇ।
ਠੀਕ ਹੈ, ਹਾਂਜੀ। ਠੀਕ, ਕੀ ਕਾਰਨ ਲੱਗ? ਹਾਂਜੀ, ਠੀਕ ਹੈ। ਇਹ ਮਸਲਾ ਕੋਈ ਹੋਰ ਸੀ ਪਹਿਲਾਂ, ਹੁਣ ਹੋਰ ਇਹ ਬਣ ਗਿਆ ਜੀ।
ਨਹੀਂ, ਮਸਲਾ ਤਾਂ ਇੱਕੋ ਹੀ ਸੀ। ਉਹ ਮਸਲਾ ਤਾਂ ਹੈਗਾ ਸੀ ਜੋ ਉਰੇ ਫਰਾਡ ਹੋਇਆ, ਉਹ ਫਰੋਡ ਵਾਲੇ ਨੂੰ ਕੱਢਣ ਵਾਸਤੇ ਨਿਹੰਗ ਸਿੰਘ ਲਿਆਂਦੇ ਕਿਰਪਾਨ ਪੇੜ ਸਾਹਿਬ ਤੋਂ।
ਅੱਛਾ ਜੀ। ਉਹਦੇ ਨਾਲ ਹੀ ਜੁੜ ਗਿਆ ਇਹ ਵੀ। ਠੀਕ, ਮਤਲਬ ਇਹ ਵੀ ਫਿਰ ਉਹਦੇ ਨਾਲ ਜੁੜ ਗਿਆ ਕਹੋਗੇ? ਹਾਂਜੀ।
ਉਹਨਾਂ ਨੇ ਆ ਕੇ ਆਪਣਾ ਹੀ ਕਬਜ਼ਾ ਕਰ ਲਿਆ ਵੀ ਦੋ ਜਣੇ ਲੜਦੇ ਆ ਕਿ ਉਹਨਾਂ ਆਪਣਾ ਫਾਇਦਾ ਉਠਾ ਲਵੇ।
ਠੀਕ ਹੈ, ਠੀਕ।
ਗੋਲਕਾਂ ਭੰਨ ਲਈਆਂ, ਜਿੰਦੇ ਲਾਤੇ, ਕੁਛ ਪੈਸਾ ਸੀ 6-7 ਲੱਖ ਰੁਪਏ, ਤਿੰਨ ਕੁ ਵਾਰ ਗੋਲਕਾਂ ਭੰਨੀਆਂ, ਪੈਸੇ ਲੈ ਗਏ ਉਹ।
ਹਾਂ। ਅੱਛਾ ਜੀ।
ਹੁਣ ਉਹਨਾਂ ਦੇ ਖਿਲਾਫ ਇਹ ਧਰਨਾ ਆ ਵੀ ਉਹ ਜ਼ਿਆਦਾ ਪੈਸਾ ਵੀ ਦਵਾਓ, ਨਿਹੰਗ ਸਿੰਘਾਂ ਦਾ ਉੱਥੋਂ ਕਬਜ਼ਾ ਹਟਾ ਦਿਓ।
ਠੀਕ ਹੈ।
ਕਾਰ ਸੇਵਾ ਜਿਵੇਂ ਪਹਿਲਾਂ ਚੱਲਦੀ ਸੀ ਘੱਟ ਤੋਂ ਘੱਟ 40 ਸਾਲ ਤੋਂ, ਉਵੇਂ ਹੀ ਇਹ ਦੁਬਾਰਾ ਚੱਲੇ, ਕਾਰ ਸੇਵਾ ਵਾਲੇ ਆਪਣਾ ਕੰਮ ਕਰਨ।
ਠੀਕ। ਹਾਂਜੀ। ਹਾਂਜੀ। ਠੀਕ। ਅਤੇ ਕੀ ਕਹਿੰਦੇ ਕੀ ਨਹੀਂ, ਹੁਣ ਇਹ ਵੀ ਪਤਾ ਲੱਗੇ ਪਹਿਲਾਂ ਵੀ ਇੱਕ ਦੋ ਵਾਰ ਵਾਅਦਾ ਕੀਤਾ ਉਹਨਾਂ ਨੇ ਉੱਠਣ ਦਾ ਜੀ।
ਵਾਅਦਾ ਬਹੁਤ ਵਾਰੀ ਹੋਇਆ। ਵੱਡੇ ਬਾਬਾ ਜੀ ਜਿਹੜੇ ਹੈਗੇ ਦਿੱਲੀ ਵਾਲੇ ਬਚਨ ਸਿੰਘ ਜੀ, ਉਹ ਆਏ ਸੀ ਆਪ।
ਹਾਂਜੀ। ਅੱਛਾ ਜੀ।
ਉਹਨਾਂ ਨੇ ਪੁੱਛਿਆ, ਭਾਈ ਤੁਹਾਡਾ ਸ਼ਾਬਾਸ਼, ਤੁਹਾਡੇ ਤੁਸੀਂ ਆ ਕੇ ਮਦਦ ਕਰੀ ਸੀ, ਹੁਣ ਤੁਸੀਂ ਆਪਣੇ ਸਥਾਨਾਂ 'ਤੇ ਜਾਓ, ਜਿਵੇਂ ਵੀ ਕਹੋਗੇ ਸਤਿਕਾਰ ਨਾਲ ਆਪਣਾ ਭੇਜ ਦਿੰਦੇ ਹਾਂ।
ਹਾਂਜੀ। ਹਾਂਜੀ।
ਇਹਨਾਂ ਨੇ ਫਿਰ 15 ਦਿਨ ਦਾ ਟਾਈਮ ਲੈ ਲਿਆ, ਬਾਬਾ ਜੀ ਤੁਸੀਂ ਨਾ ਆਇਓ, ਅਸੀਂ 15 ਦਿਨ ਦੇ ਅੰਦਰ ਅੰਦਰ ਆਪੇ ਚੱਲ ਜਾਂਗੇ।
ਅੱਛਾ ਜੀ। ਠੀਕ ਹੈ ਜੀ।
ਜਦੋਂ ਬਾਅਦ 'ਚ ਇਹਨਾਂ ਕੋਲ ਪਤਾ ਕਰਿਆ, ਕਹਿੰਦੇ ਅਸੀਂ ਤਾਂ ਨਹੀਂ ਜਾਣਾ, ਮੁੱਕਰ ਗਏ ਉਹ।
ਅੱਛਾ ਜੀ। ਮਤਲਬ ਇਹ ਤਾਂ ਫਿਰ ਸਿੱਖੀ ਵਾਲਾ ਕਿਰਦਾਰ ਨਹੀਂ ਕਹਿ ਸਕਦੇ ਆਪਾਂ ਵੀ, ਸਿੱਖ ਤਾਂ ਆਪਣੇ ਜਿਹੜੇ ਬੋਲ 'ਤੇ ਪੂਰਾ ਰਹਿੰਦਾ ਗਾ ਜੀ।
ਨਾਲ ਕੱਚਾ, ਇਹ ਤਾਂ ਬਾਣੀ ਤਾਂ ਉਹ ਵੀ ਜਾਣਦੇ ਆ, ਉਹ ਕਿਹੜਾ ਬਾਣੀ ਘੱਟ ਪੜ੍ਹਦੇ ਆ ਸਿੰਘ ਸਾਹਿਬ, ਦਸਵਾਂ ਗ੍ਰੰਥ ਜਾਣਦੇ ਆ, ਹੋਰ ਬਾਣੀਆਂ ਜਾਣਦੇ ਆ, ਪਰ ਪੂਰੇ ਨਹੀਂ ਹੈ, ਉਤਰੇ ਨਹੀਂ ਪੂਰੇ ਉਹ ਆਪਣੇ ਬਚਨਾਂ ਦੇ।
ਹਾਂਜੀ। ਹਾਂਜੀ। ਠੀਕ।
ਬਚਨ ਕਰੇ ਆ ਦਿੱਲੀ ਵਾਲੇ ਮਹਾਂਪੁਰਸ਼ਾਂ ਨੂੰ ਪੂਰਾ ਉਤਰ ਜਾਂਦੇ, ਇਹਦੇ ਵਰਗਾ ਸਰਕਾਰ ਸਤਿਕਾਰ ਕਿਹੜਾ ਸੀ? ਉਹ ਤਾਂ ਇਹਨਾਂ ਨੇ ਆਪਣੀ ਕੁਛ ਮੰਗਾਂ ਰੱਖੀਆਂ ਸੀ ਵੀ ਚੱਲ ਸਾਡਾ ਵੀ ਡੇਰੇ ਦਾ ਕੰਮ ਕਰ ਦਿਓ, ਬਾਗਲੇ ਦਾ ਕੰਮ, ਕਮਰੇ ਦਾ ਕੰਮ ਜਾਂ ਹੋਰ, ਉਹ ਸਾਰੀ ਹਾਂ ਕਰਕੇ ਗਏ ਤੇ ਕਹਿੰਦੇ ਜੋ ਸਿੰਘ ਸਾਹਿਬ ਕਰਾਉਣਾ ਤੁਸੀਂ ਕਰਾਓ, ਉਹ ਵੀ ਗੁਰਦੁਆਰਾ ਇਤਿਹਾਸਕ ਆ, ਅਸੀਂ ਹੋਰ ਵੀ ਇਤਿਹਾਸਕ ਗੁਰਦੁਆਰਿਆਂ ਦੀ ਸੇਵਾ ਕਰਦੇ ਹਾਂ, ਉਹ ਵੀ ਕਰਾਂਗੇ, ਤੁਹਾਨੂੰ ਸੰਗਤ ਸਤਿਕਾਰ ਨਾਲ ਛੱਡ ਕੇ ਆਊਗੀ।
ਠੀਕ ਹੈ। ਹਾਂਜੀ। ਹਾਂਜੀ। ਠੀਕ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਪਰ ਉਹ ਸਤਿਕਾਰ ਸ਼ਾਇਦ ਨਹੀਂ, ਕੋਈ ਕਿਸਮਤ 'ਚ ਨਹੀਂ ਹੁੰਦਾ ਕਈ ਵਾਰ ਕੁਛ ਗੱਲਾਂ।
ਠੀਕ ਹੈ। ਠੀਕ। ਅਤੇ ਹੁਣ ਕੀ ਅੱਗੇ ਦਾ ਐਲਾਨ ਹੈ ਜੀ ਅੱਗੇ ਨੂੰ?
ਦੇਖੋ ਅੱਜ ਡਿਪਟੀ ਸਾਹਿਬ ਨੇ ਜਾਂ ਰਾਤ ਕੁਛ SH ਸਾਹਿਬ ਨੇ ਗੱਲ ਕਰੀ ਸੀ ਵੀ ਸ਼ਾਇਦ ਅੱਜ 10 ਵਜੇ ਤੱਕ ਸ਼ਾਇਦ ਅੱਜ ਉਹ ਹੋ ਜਾਊਗਾ।
ਉੱਧਰ ਗੱਲਬਾਤ ਕੀਤੀ ਆ ਉਹਨਾਂ ਨਾਲ? ਅੱਛਾ। ਠੀਕ ਹੈ।
ਕਰਾ ਦਿਓ।
ਕਾਰ ਸੇਵਾ ਬਹਾਲ ਕਰਾਈ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਥੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰਾ ਗੁਰੂ ਘਰ ਤੇ ਅਤੇ ਗੁਰੂ ਦੀ ਗੋਲਕ ਤੇ ਕਬਜ਼ਾ ਕਰਨ ਦਾ ਕੋਈ ਇਰਾਦਾ ਨਹੀਂ। ਇਹ ਸਾਰਾ ਪ੍ਰਚਾਰ ਬੇਬੁਨਿਆਦ ਤੇ ਝੂਠਾ ਹੈ। ਕਾਰ ਸੇਵਾ ਵਾਲੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਗੁਰੂ ਦੀ ਗੋਲਕ ਖੋਲ੍ਹ ਕੇ ਗੁਰੂ ਘਰ ਦਾ ਪ੍ਰਬੰਧ ਚਲਾਉਣ, ਕਾਰ ਸੇਵਾ ਸ਼ੁਰੂ ਕਰਨ। ਮੇਰਾ ਜਥਾ ਕਾਰ ਸੇਵਾ ਵਾਲਿਆਂ ਦਾ ਅਤੇ ਸ਼ਹਿਰ ਨਿਵਾਸੀ ਪੂਰਾ ਸਹਿਯੋਗ ਕਰੇਗਾ। ਕਿਸੇ ਵੀ ਸ਼ਰਾਰਤੀ ਅਨਸਰ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਜੋ ਪ੍ਰਚਾਰ ਜਗਦੀਸ਼ ਸਿੰਘ ਰਠੌਰ ਨੇ ਕੀਤਾ ਸੀ, ਜਿਸ ਵਿੱਚ ਮੈਨੂੰ ਸਰਪ੍ਰਸਤ ਕਿਹਾ ਗਿਆ ਸੀ। ਮੇਰਾ ਇਹੋ ਜਿਹੀ ਕਮੇਟੀ ਦੇ ਨਾਲ ਕੋਈ ਸੰਬੰਧ ਨਹੀਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਸਮੇਂ ਪਹੁੰਚੇ ਹਾਂ ਅਸੀਂ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ ਮਾਛੀਵਾੜਾ ਸਾਹਿਬ ਵਿਖੇ, ਜਿੱਥੇ ਕਿ ਨਿਹੰਗ ਸਿੰਘਾਂ ਦੇ ਡੇਰੇ ਨੇ, ਜਿੱਥੋਂ ਕਿ ਨਿਹੰਗ ਸਿੰਘ ਗਏ ਸੀ ਗਣੀ ਖਾਂ ਨਵੀਂ ਖਾਂ ਵਿਖੇ ਉਸ ਵਿਵਾਦ ਨੂੰ ਸੁਲਝਾਉਣ ਦੇ ਲਈ, ਜਿਸ ਤੋਂ ਬਾਅਦ ਇੱਕ ਹੋਰ ਇਹ ਵੱਡਾ ਵਿਵਾਦ ਖੜ੍ਹਾ ਹੋਇਆ। ਅਤੇ ਇੱਥੇ ਜੋ ਮੁੱਖ ਜਥੇਦਾਰ ਸਾਹਿਬ ਨੇ ਬਾਬਾ ਸਵਰਨ ਸਿੰਘ ਜੀ, ਉਹਨਾਂ ਦਾ ਪੱਖ ਲੈਣ ਦੇ ਲਈ ਆਏ ਸੀ, ਜੋ ਕਿ ਇਸ ਸਮੇਂ ਸਿੰਘਾਂ ਵੱਲੋਂ ਦੱਸਿਆ ਗਿਆ ਕਿ ਉਹ ਇੱਥੋਂ ਬਾਹਰ ਨੇ ਇਸ ਸਮੇਂ। ਉਹਨਾਂ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਜੇ ਫੋਨ 'ਤੇ ਗੱਲਬਾਤ ਹੁੰਦੀ ਹੈ ਜਾਂ ਕੋਈ ਸਿੰਘ ਉਹਨਾਂ ਵੱਲੋਂ ਪੱਖ ਰੱਖਦਾ ਤਾਂ ਉਹ ਵੀ ਤੁਹਾਡੇ ਤੱਕ ਰੱਖਦੇ ਹਾਂ ਜੀ।
ਤੂੰ ਪੱਤਰਕਾਰ ਹੈ?
ਹਾਂਜੀ।
ਉਹਨੂੰ ਕਹਿ ਦੇ ਨਾ, ਇਹਨੂੰ ਕਹਿ ਦੇ। ਨਹੀਂ, ਉਹ ਫਾਈਲ ਦੇ ਵਿੱਚ ਨਹੀਂ ਤੇਰੀ ਜਿਹੜੀ ਆਪਣੀ ਹੁੰਦੀ ਐਪਲੀਕੇਸ਼ਨ। ਅੱਛਾ।
ਬਾਬਾ ਜੀ, ਉਹ ਕਿਰਪਾਨ ਭੇਟ ਵਾਲੇ, ਉਹ ਆਂਦੇ ਗੱਡੀ ਸਾਡੀ ਬਾਹਰ ਗਈ ਆ। ਮੈਨੂੰ ਆਂਦੇ ਕਿ ਗੱਡੀ ਨੂੰ ਸਮਾਨ ਲਗਾ ਤੇ ਆਹ ਗੱਡੀ ਉਹ ਲਵਾ ਦੇਣੀ, ਮੈਨੂੰ ਆਂਦੇ ਨਾਲ ਆ ਜੀ। ਹਾਂਜੀ, ਉਹਨਾਂ
ਆ ਲਓ ਬਾਬਾ ਜੀ।
ਕਿਉਂ ਬਣਾਈ ਜਾਂਦੇ?